ਦੀਆਂ ਖਬਰਾਂ ਵੱਲ ਚੱਲੀਏ ਤੇ ਅ, ਪਿਛਲੇ ਹਫਤੇ ਵੀ ਆਪਾਂ ਡਿਸਕਸ ਕੀਤਾ ਸੀ ਵੀ ਜਿਹੜੀ ਹਿੰਦੂ ਅਮਰੀਕਨ ਫਾਊਂਡੇਸ਼ਨ ਆ, ਉਹ ਪੂਰੀ ਤਰ੍ਹਾਂ ਅ, ਤੇ CoHNA, ਜਿਹੜੀਆਂ ਦੋ ਹਿੰਦੂ ਆਰਗੇਨਾਈਜੇਸ਼ਨਸ ਆ, ਉਹ ਐਕਟਿਵ ਹੈਗੀਆਂ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ S B five oh nine bill ਹੈਗਾ transnational ਰਿਪਰੈਸ਼ਨ ਵਾਲਾ, ਉਹ ਕੈਲੀਫੋਰਨੀਆ ਦੇ ਵਿੱਚ ਉਹ ਫੇਲ ਕੀਤਾ ਜਾਵੇ। ਸੈਨੇਟ ਚੋਂ ਪਾਸ ਹੋ ਚੁੱਕਾ ਆ ਯੂਨੈਨਿਮਸਲੀ, ਹੁਣ ਅਸੈਂਬਲੀ 'ਚ ਜਾਣਾ, ਉਹ ਤੋਂ ਬਾਅਦ ਗਵਰਨਰ ਦੇ ਕੋਲ ਜਾਣਾ ਹੈਗਾ। ਤੇ ਉਹਨਾਂ ਨੇ ਮੀਡੀਆ ਦੇ ਵਿੱਚ ਬਿਲਕੁਲ ਉਹੀ ਫੇਰ ਅ, ਪਿਛਲੇ ਦਿਨਾਂ ਦੇ ਵਿੱਚ ਜੋ ਕੈਨੇਡਾ ਦੇ prime minister mark ਮਾਰਕ ਕਾਰਨੀ ਹੁਣੀ ਸਟੇਟਮੈਂਟ ਜਾਰੀ ਕੀਤੀ ਸੀ ਅ, ਉਹਨਾਂ ਵਿਕਟਮਸ ਦੇ ਲਈ ਜੋ ਅ, ਇੱਕ ਜਹਾਜ਼ ਦੇ ਵਿੱਚ ਕ੍ਰੈਸ਼ ਹੋਣ ਦੇ ਨਾਲ ਮਾਰੇ ਗਏ ਸੀ, ਜੋ ਚਾਲੀ ਸਾਲ ਪਹਿਲਾਂ ਘਟਨਾ ਵਾਪਰੀ ਸੀ, ਉਹਨੂੰ ਲੈ ਕੇ ਬਾਰ-ਬਾਰ ਫਿਰ ਉਹ ਸਿੱਖਾਂ ਨੂੰ ਬਦਨਾਮ ਕਰ ਰਹੇ ਆ।
narrative ਹੂੰ
ਅ, ਉਸ ਟਾਈਮ ਦੇ ਉੱਤੇ ਇਹ ਬੜਾ ਅਨਫੋਰਚੂਨੇਟ ਪਾਰਟ ਆ, ਸਿੱਖਾਂ ਨੇ ਲੰਬੀ ਨਹੀਂ ਸੋਚੀ। ਉਹਨਾਂ ਨੂੰ ਬਹੁਤ ਰੌਲਾ ਪਾਉਣਾ ਚਾਹੀਦਾ ਸੀ ਵੀ ਭਈ ਇਹਦੀ ਇਨਵੈਸਟੀਗੇਸ਼ਨ ਕਰੋ, ਅ, ਸਿੱਖ ਕਦੇ ਕਿਸੇ ਅ, ਅ, ਨਿਰਦੋਸ਼ ਦਾ ਕਤਲ ਨਹੀਂ ਕਰਦਾ। ਅ, ਤੇ ਇਹ ਬਹੁਤ ਹੁਣ ਜੋ ਰੀਸੈਂਟਲੀ ਵਾਪਰਿਆ ਆ, ਕਿਸ ਤਰ੍ਹਾਂ ਭਾਰਤ ਦੀ ਸਰਕਾਰ ਇਨਵੋਲਵ ਹੋਈ ਆ ਸਿੱਖਾਂ ਨੂੰ ਮਾਰਨ ਦੇ ਵਿੱਚ ਬਾਹਰਲੇ ਮੁਲਕਾਂ ਦੇ ਵਿੱਚ, ਸੋ ਇਹ ਉਂਗਲੀ ਉਹਨਾਂ ਵੱਲ ਜਾਂਦੀ। ਹਾਲਾਂਕਿ ਹੁਣ ਬਹੁਤ ਸਿੱਖ ਕੈਨੇਡਾ ਦੇ ਰੌਲਾ ਪਾ ਰਹੇ ਵੀ ਉਸ ਉਸ ਦੀ ਜਿਹੜੀ ਇਨਵੈਸਟੀਗੇਸ਼ਨ ਆ ਦੁਬਾਰਾ ਕੀ ਸ਼ੁਰੂ ਹੋਣੀ ਚਾਹੀਦੀ ਆ। ਸੋ ਦੇਖੋ, ਚਾਲੀ ਸਾਲ ਹੋ ਗਏ ਆ, ਉਹ ਬਾਰ-ਬਾਰ ਸਿੱਖਾਂ ਨੂੰ ਬਦਨਾਮ ਕਰ ਰਹੇ ਹੈਗੇ ਆ, ਕੋਈ ਸੋਲਿਡ ਪ੍ਰੂਫ ਨਾ ਆਉਣ ਦੇ ਬਾਵਜੂਦ ਵੀ। ਸੋ ਜੇ ਆਪਾਂ ਇਸ ਬਿੱਲ ਨੂੰ ਪਾਸ ਕਰਾਉਣ ਦੇ ਵਿੱਚ ਨਾ ਕਾਮਯਾਬ ਹੋਏ ਤੇ ਅੱਜ ਤੋਂ ਚਾਲੀ ਸਾਲਾਂ ਨੂੰ ਜਿਹੜੇ ਸਾਡੇ ਬੱਚੇ ਆ ਨਾ, ਅਹ ਜਿਹੜੇ ਜਾਂ ਕਿਸੇ ਦੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਹੋਊਗੇ, ਉਹ ਸਾਨੂੰ ਗਾਲਾਂ ਕੱਢਣਗੇ ਵੀ ਕਿੱਦਾਂ ਦੇ ਸਾਡੇ ਜਿਹੜੇ ਬਜ਼ੁਰਗ ਸੀ, ਉਹ ਸਾਡੇ ਲਈ ਉਸ ਟਾਈਮ ਤੇ ਫਾਈਟ ਨਹੀਂ ਕਰ ਸਕੇ।
ਬਿਲਕੁਲ।
ਸੋ ਸਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਜਿੰਨੀਆਂ ਵੀ ਗੁਰੂ ਘਰਾਂ ਦੀਆਂ ਕਮੇਟੀਆਂ, ਉਹਨਾਂ ਨੂੰ ਬੇਨਤੀ ਆ ਵੀ ਇਸ ਬਿੱਲ ਦਾ ਨਾ ਕੋਈ ਖਾਲਿਸਤਾਨ ਦੇ ਨਾਲ ਲੈਣਾ ਦੇਣਾ ਆ, ਨਾ ਕੋਈ ਇੰਡੀਆ ਦੇ ਨਾਲ ਲੈਣਾ ਦੇਣਾ ਆ। ਇਸ ਬਿੱਲ ਦਾ ਅਮਰੀਕਾ ਦੇ ਵਿੱਚ ਅਮਰੀਕਾ ਦਾ ਕਨਸਟੀਟਿਊਸ਼ਨ ਜੋ ਸਾਨੂੰ ਅਲਾਉ ਕਰਦਾ ਆ ਫਰੀਡਮ ਆਫ ਐਕਸਪ੍ਰੈਸ਼ਨ, ਤੁਹਾਡੀ ਆਪਣੀ ਆਜ਼ਾਦੀ 'ਚ ਰਹਿਣ ਦੀ ਗੱਲ, ਆਜ਼ਾਦੀ ਦੀ ਗੱਲ ਕਰਨ ਦਾ ਹੱਕ ਦਿੰਦਾ ਹੈਗਾ ਆ, ਤੇ ਉਸ ਬਿੱਲ ਉਸ ਨੂੰ ਸੇਫ ਕਿਸ ਤਰ੍ਹਾਂ ਰੱਖਣਾ ਹੈਗਾ ਤਾਂ ਕਿ ਜਿਹੜੀਆਂ ਬਾਹਰਲੀਆਂ ਸਰਕਾਰਾਂ ਆ ਉਹ ਅਮਰੀਕਨ ਸਿਟੀਜ਼ਨ ਨੂੰ ਡਰਾ ਧਮਕਾ ਨਾ ਸਕਣ, ਡਾਇਰੈਕਟਲੀ ਜਾਂ ਇਨਡਾਇਰੈਕਟਲੀ। ਇਹ ਤੁਸੀਂ ਦੇਖਦੇ ਹੀ ਆ, ਫਰੀਮੌਂਟ ਗੁਰੂ ਘਰ ਦੀ ਕਮੇਟੀ ਨੇ ਅ, ਹਿੰਦੂ ਅਮਰੀਕਨ ਫਾਊਂਡੇਸ਼ਨ ਨੂੰ ਲਾ ਸੂਟ ਵੀ ਫਾਈਲ ਕੀਤਾ ਆ ਵੀ ਕਿਸ ਤਰ੍ਹਾਂ ਉਹਨਾਂ ਨੇ ਗੁਰੂ ਘਰਾਂ ਨੂੰ, ਅ, ਖਾਸ ਕਰਕੇ ਫਰੀਮੌਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਸੋ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ। ਅ, ਇਹ ਜਿਹੜਾ transnational repression bill ਆ, ਇਹ ਇੰਡੀਆ ਦੇ ਉਲਟ ਨਹੀਂ, ਇਹ ਇਰਾਨ, ਅ, ਰਸ਼ੀਆ, ਹੋਰ ਵੀ ਜਿਹੜੇ ਬਹੁਤ ਸਾਰੇ ਮੁਲਕ ਹੈਗੇ ਅਮਰੀਕਨ ਸਿਟੀਜ਼ਨਸ ਨੂੰ ਜੋ ਥ੍ਰੈਟ ਕਰਦੇ ਆ, ਡਰਾਉਂਦੇ ਧਮਕਾਉਂਦੇ ਆ, ਉਸ ਦੇ ਅਗੇਂਸਟ ਇਹ ਬਿੱਲ ਹੈਗਾ। ਸੋ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਬੇਨਤੀ ਆ ਵੀ ਪਲੀਜ਼ ਕੰਟੈਕਟ ਕਰੋ। ਜਿਹੜੇ ਫਰੀਮੌਂਟ ਗੁਰੂ ਘਰ ਦੇ ਜਿਹੜੇ ਆਰਗੇਨਾਈਜ਼ਰਸ ਆ, ਅੱਗੇ ਹੋ ਕੇ ਚੱਲੇ ਹੋਏ ਹੈਗੇ ਆ, ਉਹਨਾਂ ਦੇ ਨੰਬਰ ਚਾਹੀਦੇ ਹੋਏ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ, ਕਾਲ ਕਰ ਲਿਓ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ ਦੇ ਉੱਤੇ। ਤੇ ਦੂਸਰਾ, ਜਿਹੜੇ ਜਿਹੜੇ ਵੀ ਗੁਰੂ ਘਰ ਤੁਸੀਂ ਜਾਂਦੇ ਹੈਗੇ ਆ, ਆਪਣੇ ਕਮੇਟੀਜ਼ ਨੂੰ ਅਕਾਊਂਟੇਬਲ ਬਣਾਓ। ਉਹਨਾਂ ਨੂੰ ਪੁੱਛੋ ਵੀ ਭਾਈ ਠੀਕ ਆ, ਆਪਾਂ ਗੁਰੂ ਮਹਾਰਾਜ ਦਾ ਨਾਮ ਵੀ ਲੈਣਾ ਆ, ਲੰਗਰ ਵੀ ਛਕਣਾ ਆ, ਸਾਰਾ ਕੁਝ ਕਰਨਾ, ਜਿੱਥੇ ਸਾਡੇ ਨਾਲ ਇਨਜਸਟਿਸ ਹੋ ਰਿਹਾ, ਕੱਲਾ ਸਾਡੇ ਨਾਲ ਨਹੀਂ ਕਿਸੇ ਵੀ ਬੰਦੇ ਦੇ ਨਾਲ ਇਨਜਸਟਿਸ ਹੋ ਰਿਹਾ ਹੈਗਾ, ਉੱਥੇ ਤੁਹਾਡਾ ਕੀ ਸਟੈਂਡ ਆ, ਉੱਥੇ ਅਸੀਂ ਕੀ ਐਕਟ ਕਰ ਰਹੇ ਹੈਗੇ ਆ। ਜੇ ਉਹਨਾਂ ਨੇ ਨਹੀਂ ਲੈਟਰ ਲਿਖੇ, ਉਹਨਾਂ ਨੂੰ ਪੁੱਛੋ ਵੀ ਭਾਈ ਕੀ ਕਰ ਰਹੇ ਹੈਗੇ ਆ। ਸੋ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈਗਾ। ਕੱਲਾ ਇਹ ਨਾ ਹੋਈਏ ਵੀ ਆਪਾਂ ਜਾਈਏ ਤੇ ਮੱਥਾ ਟੇਕ ਕੇ ਪ੍ਰਸ਼ਾਦੇ ਛਕ ਕੇ ਆ ਜਾਈਏ ਤੇ ਮੁੜ ਕੇ ਜੋ ਚਾਲੀ ਸਾਲਾਂ ਤੋਂ ਵਾਪਰ ਰਿਹਾ ਸਿੱਖਾਂ ਦੇ ਨਾਲ ਕੈਨੇਡਾ ਦੇ ਵਿੱਚ, ਉਹੀ ਕੁਝ ਫਿਰ ਇੱਥੇ ਵੀ ਵਾਪਰਨਾ ਸ਼ੁਰੂ ਹੋਵੇ। ਸੋ ਸਾਨੂੰ ਹੁਣ ਐਕਟ ਕਰਨ ਦੀ ਜਿਹੜੀ ਜ਼ਰੂਰਤ ਹੈਗੀ ਆ।
ਜੀ, ਅਮਰੀਕਨ ਸਿੱਖ ਕਮਿਊਨਿਟੀ ਨੇ ਇਸ ਟਾਈਮ ਕੀ ਕਦਮ ਚੱਕੇ ਆ ਗਵਰਨਰ ਤੱਕ ਪਹੁੰਚ ਕਰਨ ਦੇ ਲਈ? ਅਸੈਂਬਲੀ ਮੈਂਬਰਸ ਦੇ ਵਿੱਚ ਆਪਾਂ ਨੂੰ ਉਮੀਦ ਆ ਵੀ ਅਸੈਂਬਲੀ 'ਚ ਇਹ ਬਿੱਲ ਪਾਸ ਜਿਹੜਾ ਉਹ ਹੋ ਜਾਊਗਾ। ਪਿਛਲੀ ਵਾਰੀ ਵੀ ਹੋ ਗਿਆ ਸੀਗਾ, ਉਦੋਂ ਸੈਨੇਟ ਦੀ ਕਮੇਟੀ 'ਚ ਰਹਿ ਗਿਆ ਸੀ, ਜਿਸ ਕਮੇਟੀ ਵਾਲੀ ਨੇ ਰੋਕਿਆ ਸੀ ਉਸਨੇ ਸੈਨੇਟ ਦੇ ਵਿੱਚ ਇਸ ਵਾਰ ਪੇਸ਼ ਕਰਕੇ ਸੈਨੇਟ 'ਚ ਯੂਨੈਨਿਮਸਲੀ ਅਠੱਤੀ ਜ਼ੀਰੋ ਨਾਲ ਪਾਸ ਹੋਇਆ। ਹੁਣ ਅਸੈਂਬਲੀ 'ਚ ਆ, ਉਮੀਦ ਆ ਵੀ ਅਸੈਂਬਲੀ 'ਚ ਪਾਸ ਹੋ ਜਾਊਗਾ। ਹੱਥ ਤੇ ਹੱਥ ਧਰ ਕੇ ਕਿਉਂ ਬੈਠੇ ਆ? ਕਿਹਦੀ ਵੇਟ ਆਪਾਂ ਜਿਹੜੀ ਉਹ ਕਰ ਰਹੇ ਆ? ਕੋਈ ਆ ਕੇ ਆਪਾਂ ਨੂੰ ਉਂਗਲੀ ਫੜ ਕੇ ਗਵਰਨਰ ਕੋਲ ਲੈ ਕੇ ਜਾਊਗਾ, ਫਿਰ ਆਪਾਂ ਉਹਨੂੰ ਦੱਸਣਾ ਆ, ਜਾਂ ਆਪ ਖੁਦ ਵੀ ਜਿਹੜੇ ਪੈਰ ਲਾ ਕੇ ਤੁਰ ਕੇ ਜਿਹੜਾ ਉਹ ਆਪਾਂ ਜਾ ਸਕਦੇ ਆ। ਹਿੰਦੂ ਅਮਰੀਕਨ ਫਾਊਂਡੇਸ਼ਨ CoHNA, ਉਹਨਾਂ ਨੇ ਇਸ ਟਾਈਮ ਮੀਡੀਆ ਬਲਿਟਸ ਜਿਹੜਾ ਉਹ ਸ਼ੁਰੂ ਕੀਤਾ ਆ ਇਸ ਬਿੱਲ ਦੇ ਉਲਟ, ਡਾਕਟਰ ਜਸਮੀਤ ਬੈਂਸ ਦੇ ਉਲਟ ਜਿਹੜਾ ਉਹ ਕੰਮ, ਜਿਹੜੇ ਉਹ ਕਾਰਵਾਈਆਂ ਜਿਹੜੀਆਂ ਚੱਲ ਰਹੀਆਂ ਆ, ਖਾਸ ਕਰਕੇ ਇਸ ਨੂੰ ਹਿੰਦੂ ਸਿੱਖ ਮਸਲਾ ਬਣਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ। ਹਿੰਦੂ ਫੋਬੀਆ ਦੇ ਨਾਂ ਦੇ ਹੇਠਾਂ ਇਸ ਨੂੰ ਜਿਹੜਾ ਆ ਇਤਰਾਜ਼ ਜਿਹੜਾ ਉਹ ਜਤਾਇਆ ਜਾ ਰਿਹਾ, ਜਦ ਕਿ ਉਸ ਬਿੱਲ ਦੇ ਵਿੱਚ ਨਾ ਇੰਡੀਆ ਦਾ ਨਾਂ ਆ, ਨਾ ਹਿੰਦੂਆਂ ਦਾ ਨਾਂ ਆ। ਸਿਰਫ ਉਹਨਾਂ ਲੋਕਾਂ ਦੀ ਗੱਲ ਕੀਤੀ ਆ ਵੀ ਟ੍ਰੇਨਿੰਗ ਦਿੱਤੀ ਜਾਵੇ ਤਾਂ ਜੋ ਪਤਾ ਲੱਗੇ ਪੁਲਿਸ ਵਾਲਿਆਂ ਨੂੰ, ਖਾਸ ਕਰਕੇ ਕੈਲੀਫੋਰਨੀਆ 'ਚ, ਵੀ transnational ਰਿਪਰੈਸ਼ਨ ਦੇ ਕਿਹੜੇ ਤਰੀਕਿਆਂ ਦੇ ਨਾਲ ਜਿਹੜੀਆਂ ਵੱਖ-ਵੱਖ ਸਰਕਾਰਾਂ ਕਰਦੀਆਂ ਆ, ਜੋ ਉਹ ਤਰੀਕੇ ਭਾਰਤ ਦੀ ਸਰਕਾਰ ਵਰਤਦੀ ਹੈ। ਇਸੇ ਲਈ ਉਹਨਾਂ ਨੂੰ ਜਿਹੜੀ ਮੁਸ਼ਕਲ ਆ, ਤਕਲੀਫ ਆ ਜਿਹੜੀ ਉਹ ਹੋ ਰਹੀ ਆ ਵੀ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਉਹ ਚੱਲ ਰਹੇ ਆ। ਉਹਨਾਂ ਨੇ ਅਮਰੀਕਨਸ ਦੀ ਸੇਫਟੀ ਨੂੰ ਲੈ ਕੇ ਕੋਈ ਕਾਰਵਾਈ ਨਹੀਂ ਕੀਤੀ। ਉਹ ਕਹਿੰਦੇ ਵੀ ਜਿਹੜੇ ਨਾਨ ਇਮੀਗ੍ਰੈਂਟ ਆ, ਉਹਨਾਂ ਨੇ ਪ੍ਰਪੋਜ਼ਲ ਦਿੱਤਾ ਆ ਵੀ ਇਸ ਦੇ ਵਿੱਚ ਅਮੈਂਡਮੈਂਟ ਕਰੋ ਬਿੱਲ ਦੇ ਵਿੱਚ, ਜਿਹੜੇ ਜਿਹੜੇ ਨਾਨ ਇਮੀਗ੍ਰੈਂਟ ਹੈਗੇ ਆ ਉਹਨਾਂ ਨੂੰ ਇਸ ਬਿੱਲ ਚੋਂ ਬਾਹਰ ਕੱਢ ਦਿਓ ਵੀ ਤਾਂ ਜੋ ਉਹਨਾਂ ਖਿਲਾਫ ਕੋਈ ਕਾਰਵਾਈ ਪੁਲਿਸ ਜਿਹੜੀ ਆ ਉਹ ਨਾ ਕਰ ਸਕੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੇ ਦੇਖੋ ਉਹ ਵੱਡੇ ਪੱਧਰ ਦੇ ਉੱਤੇ, ਵੱਡੇ ਪੈਮਾਨੇ ਦੇ ਉੱਤੇ ਸਟੇਟ ਸਪਾਂਸਰਡ ਜਿਹੜੀਆਂ ਸੰਸਥਾਵਾਂ ਜਿਹੜੀਆਂ ਲੱਗੀਆਂ ਹੋਈਆਂ ਆ, ਤੇ ਆਪਾਂ ਪਤਾ ਨਹੀਂ ਕਿਹਦੀ ਵੇਟ ਕਰਦੇ ਆ ਵੀ ਕੋਈ ਸੱਦਾ ਆਊਗਾ ਫਿਰ ਆਪਾਂ ਜਾਵਾਂਗੇ ਤੇ ਫਿਰ ਜਾ ਕੇ ਉੱਥੇ ਗੱਲ ਕਰਾਂਗੇ।
ਠੀਕ ਹੈ ਜੀ, ਚੰਗੀ ਗੱਲ ਆ, ਤੁਸੀਂ ਕਰ ਦਿੱਤਾ ਆ, ਕੇਸ ਕਰਤਾ ਆ, ਤੁਸੀਂ ਉਹਦੀ ਇਨਵੈਸਟੀਗੇਸ਼ਨ ਕਰਕੇ ਮੋਹਰੇ ਕਰਤਾ ਆ, ਪਰ ਇਸ ਬਿੱਲ ਨੂੰ ਪਾਸ ਕਰਾਉਣ ਦੇ ਲਈ ਕਦਮ ਜਿਹੜਾ ਉਹ ਕੀ ਚੱਕ ਰਹੇ ਆ? ਜਿਹੜੇ ਲੋਕ ਸਿੰਗਰਾਂ ਖਿਲਾਫ ਬੜੇ ਹੁੱਬ ਹੁੱਬ ਕੇ ਜਿਹੜਾ ਉਹ ਕਰਦੇ ਸੀਗੇ, ਉਹ ਕਿੱਥੇ ਨੇ ਇਸ ਟਾਈਮ? ਉਹ ਕਿਉਂ ਨਹੀਂ ਹਾਂ ਦਾ ਨਾਰਾ ਜਿਹੜਾ ਉਹ ਮਾਰ ਰਹੇ? ਜਸਵੰਤ ਸਿੰਘ ਖਾਲੜਾ ਜੀ ਦੇ ਨਾਮ ਦੇ ਉੱਤੇ ਸਕੂਲ ਖੁੱਲਣ ਜਾ ਰਿਹਾ ਆ, ਮੈਂ ਨਹੀਂ ਦੇਖਿਆ ਉਹਨਾਂ ਦੇ ਵਿੱਚੋਂ ਕਿਸੇ ਨੇ ਕੁਛ ਕੁਸਕਿਆ ਵੀ ਹੋਵੇ, ਬੋਲਿਆ ਵੀ ਹੋਵੇ ਵੀ ਹਾਂ ਭਾਈ ਆਜੋ, ਉੱਥੇ ਇੱਕ ਸ਼ਹੀਦ ਦੇ ਨਾਂ ਦੇ ਉੱਤੇ ਪਹਿਲੀ ਵਾਰੀ ਸਕੂਲ ਖੁੱਲਣ ਜਾ ਰਿਹਾ, ਵੀ ਆਓ ਆਪਾਂ ਸਾਰੇ ਹੁੰਮ ਹੁਮਾ ਕੇ ਜਿਹੜਾ ਉੱਥੇ ਪਹੁੰਚੀਏ। ਸੋ ਇਹ ਲੋਕ ਬੜੇ ਮਤਲਬ ਪ੍ਰਸਤ ਜਿਹੜੇ ਬਣਦੇ ਨੇ, ਸੋਸ਼ਲ ਮੀਡੀਆ ਦੇ ਉੱਤੇ ਰੌਲਾ ਰੂਲਾ ਪਾਉਣ ਵਾਲੇ ਜਿਹੜੇ ਉਹ ਲੋਕ ਵੱਖਰੇ ਨੇ, ਪਰ ਕਾਰਵਾਈਆਂ ਜਿਹੜੀਆਂ ਉਹ ਕਰਨ ਦੀ ਭਾਈ ਜ਼ਰੂਰਤ ਹੈਗੀ ਆ। ਕਿਸੇ ਨੇ ਉਂਗਲ ਫੜ ਕੇ ਨਹੀਂ ਤੁਹਾਨੂੰ ਦੱਸਣਾ ਵੀ ਆਹ ਕਰੀਏ ਉਹ ਕਰੀਏ। ਆਪ ਜਿਹੜੇ ਸਿਰ ਜੋੜੋ, ਗੁਰੂ ਸਾਹਿਬ ਨੇ ਜਿਹੜੇ ਬਖਸ਼ਿਸ਼ ਕੀਤੀ ਆ, ਤੇ ਉਹ ਉਸ ਦਿਮਾਗ ਦੀ ਵਰਤੋਂ ਕਰਦੇ ਹੋਏ ਤੇ ਜਿਹੜਾ ਚੜੋ ਅੱਗੇ ਚਲੋ, ਕਾਰਵਾਈ ਕਰੋ, ਤਾਂ ਜੋ ਗਵਰਨਰ ਤੱਕ ਇਹ ਪ੍ਰੈਸ਼ਰ ਪਾ ਰੱਖੀਏ ਵੀ ਭਾਈ ਇਸ ਬਿੱਲ ਨੂੰ ਪਾਸ ਕਰਨਾ ਹੈ, ਬਸ ਵੀਟੋ ਕਰਕੇ ਉਹ ਮੂੰਹ ਤੇ ਨਾ ਮਾਰਦੇ ਸਾਡੇ, ਫਿਰ ਆਪਾਂ ਵੇਂਹਦੇ ਰਵਾਂਗੇ ਵੀ ਹੁਣ ਕਿਹੜੇ ਪਾਸੇ ਨੂੰ ਜਿਹੜਾ ਉਹ ਜਾਣਾ ਹੈਗਾ ਆ।